ਪੰਜਾਬ ਦੇ ਤੋਂ ਪਰ ਜਿਹੜੇ ਆਮ ਘਰਾਂ ਆਮ ਘਰ ਨੇ ਗਰੀਬ ਨੇ ਕਿਸਾਨ ਨੇ ਦਲਤ ਪਰਵਾਰ ਨੇ ਉਹਨਾਂ ਦੇ ਵਿੱਚੋਂ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਆ ਉਹਨੇ ਇੱਕ ਬਹੁਤ ਪوجਾ ਫੈਸਲਾ ਲਿਆ ਹੈ ਗਰੀਬ ਉਰੋਧੀ ਦਾ ਫੈਸਲਾ ਲਿਆ ਮਜ਼ਦੂਰ ਉਰੋਧੀ ਫੈਸਲਾ ਲਿਆ ਸਾਡੇ ਲਗਭਗ 8 ਲੱਖ ਤੋਂ ਵੱਧ ਜਿਹੜੇ ਰਾਸ਼ਨ ਕਾਰਡ ਨੇ ਉਕਤ ਰਹੇ ਨੇ ਜਿਨ੍ਹਾਂ ਨਾਲ ਸਾਡੇ ਕੋਈ ਤਨਾਮ ਆਫਟ ਦੇ ਤਰੀਬ ਜਿਹੜੇ ਲੋਕ ਨੇ ਜੀ ਨੇ ਪਰਿਵਾਰਾਂ ਦੇ ਉਹਨਾਂ ਦਾ ਰਾਸ਼ਨ ਕਾਰਡ ਪਾਸ ਪਾਸ ਜਿਹੜੀ ਆ ਉਹ ਕੱਟਨ ਜਾ ਰਹੀ ਆ ਔਰ ਇਹਦੇ ਪਿਛੇ ਰੀਜ਼ਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਜੀ ਕਿ ਲੋਕ ਅਮੀਰ ਨੇ ਜਾਂ ਇਹ ਲੋਕ ਇਸ ਤਰ੍ਹਾਂ ਨੇ ਜਦਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆ ਪੰਜਾਬ ਦੇ ਵਿੱਚ 1 ਕਰੋੜ ਤੇ 53 ਲੱਖ ਲਾਪਤੀ ਜਿਹੜੇ ਨੇ ਪੂਸਾਡੇ ਕੋਲ ਘਰ ਗਏ ਨੇ ਔਰ ਉਹਨਾਂ ਨੂੰ ਬਕਾਇਦਾ ਜਿਹੜਾ ਰਾਸ਼ਨ ਕਾਰਡ ਆ ਉਹ ਦਿਨ ਦੇ ਹੱਥ ਦੇ ਉੱਤੇ ਰਸ਼ਮ ਜਿਹੜਾ ਆ ਮਰਦਾ ਹੋਇਆ ਸੀ ਪਿੱਛੇ ਜੇ ਇਹਨਾਂ ਨੇ ਕੀ ਕੀਤਾ ਕਿ KYC ਕਰਾਈ ਔਰ ਇੱਕ ਕੋਈ ਕਈ ਕ ਲੱਖ ਜਿਹੜੇ ਮੈਂਬਰ ਸੀਗੇ ਉਹਨਾਂ ਦੇ ਨਾਮ ਜਿਹੜੇ ਆ ਉਹ ਘਟ ਦਿੱਤੇ ਗਏ ਹੁਣ ਨਵੀਂ ਇੱਕ ਸਕੀਮ ਦੇ ਵਿੱਚ 32 ਲੱਖ ਹੋਰ ਜੀਆਂ ਦੇ ਰਸ਼ਦ卡 ਜਿਹੜੇ ਨੇ ਉਹ ਘਟਣ ਜਾ ਰਹੇ ਨੇ ਪੰਜਾਬ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਇੱਕ ਬਾਰਡਰ ਸਟੇਟ ਆ ਪੰਜਾਬ ਦੇ ਹਾਲਾਤ ਵੀ ਆ ਦੂਜੀਆਂ ਸਟੇਟਾਂ ਨਾਲੋਂ ਕਾਫੀ ਜਿਹੜੇ ਨੇ ਉਹ ਵੱਖ ਨੇ ਲੋਕ ਬੜੀ ਮੁਸ਼ਕਲ ਦੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ ਇਸ ਮਗਿਆਹੀ ਦੇ ਯੁੱਗ ਦੇ ਵਿੱਚ ਉਹਨਾਂ ਨੂੰ ਜੜਾ ਕੋਈ ਸਹੂਲਤ ਦੇਣੀ ਪੈਂਦੀ ਹੈ ਜਿੱਥੇ ਉਥੇ ਬਹੁਤ ਮੰਦ ਭਾਗੀ ਗੱਲ ਆ ਕਿ ਕੇਂਦਰ ਦੀ ਭਾਗ ਭਾ ਸਰਕਾਰ ਜਿਹੜੀ ਆ ਸਹੂਲਤ ਦੇਣ ਦੀ بجائے ਸਹੂਲਤ ਜਿਹੜੀ ਆ ਪੰਜਾਬ ਦੇ ਲੋਕਾਂ ਕੋਲੋਂ ਖੋ ਰਹੀ ਹੈ ਕਿਉਂਕਿ ਵੈਲਫੇਅਰ ਸਟੇਟ ਦਾ ਕਨਸੈਪਟ ਹੀ ਇਹ ਹੁੰਦਾ ਹੈ ਕਿ ਲੋਕਾਂ ਨੂੰ ਵਕਤ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ ਦਾ ਗ੍ਰੇਟੈਸਟ ਹੈਪੀਨੈਸ ਆਫ ਦਾ ਗ੍ਰੇਟੈਸਟ ਨੰਬਰ ਤੇ ਜਿਆਦਾ ਲੋਕਾਂ ਨੂੰ ਜਿਆਦੀਆਂ ਸਹੂਲਤਾਂ ਮਿਲਣ ਇਹ ਜਿਹੜੀ ਵੈਲਫੇਅਰ ਸਟੇਟ ਆ ਉਹਦਾ ਬੇਸਿਕਲੀ ਕੰਮ ਜਿਹੜਾ ਉਹ ਇਹ ਹੁੰਦਾ ਪਰ ਕਿਉਂਕਿ ਆਸਪਾਸੋਂ ਪਤਾ ਨਹੀਂ ਪੰਜਾਬ ਦੇ ਨਾਲ ਕੀ ਜੜੀਆਂ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਪਿਤਾ ਦੇ ਵਿਰੋਧ ਦੇ ਵਿੱਚ ਹੀ ਜਿਹੜਾ ਉਹ ਕੰਮ ਕੀਤਾ ਹੈ ਔਰ ਅੱਜ ਵੀ ਉਹੀ ਕੰਮ ਜਿਹੜਾ ਉਹ ਕਰਨ ਜਾ ਰਿਹਾ ਸੋ ਜੇ ਆਪਾਂ ਪੂਰਾ ਦੇਖੀਏ ਤੇ ਲਗਭਗ 3 ਜੀਆਂ ਦੇ ਪਿੱਛੇ ਇੱਕ ਜੀ ਦਾ ਕਾਰਡ ਜਿਹੜਾ ਹੈ ਉਹ ਕਟਿਆ ਜਾਊਗਾ ਜੇ ਇਹ ਸਾਰਾ ਕੁਝ ਲਾਗੂ ਕਰਦੇ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਵਾਰ ਭਗਵਨ ਸਿੰਘ ਮਾਨ ਸਾਹਿਬ ਨੇ ਕਲੀਅਰ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਹੈ ਕਿ ਅਸੀਂ ਕੋਈ ਵੀ ਰਾਸ਼ਨ ਕਾਰਡ ਦੇ ਵਿੱਚੋਂ ਨਾਮ ਜਿਹੜਾ ਆ ਉਹ ਨਹੀਂ ਕੱਟਣ ਦੇਣਾ ਅਸੀਂ ਪੰਜਾਬ ਦੇ ਕਰੇਬ ਲੋਕਾਂ ਦੇ ਨਾਲ ਮਿਹਨਤ ਕਸ਼ ਲੋਕਾਂ ਦੇ ਨਾਲ ਦਲਿਤ ਪਰਿਵਾਰਾਂ ਦੇ ਨਾਲ ਆਮ ਲੋਕਾਂ ਦੇ ਨਾਲ ਇਕੱਠੇ ਖੜੇ ਆ ਔਰ ਜਦ ਤੱਕ ਸਾਡੇ ਮੁੱਖ ਮੰਤਰੀ ਸਰਦਾਰ ਕੁਬਨ ਸਿੰਘ ਮਾਨ ਸਾਹਿਬ ਨੇ ਔਰ ਜਦ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ ਅਸੀਂ ਇਹ ਭਈਆ ਕੀ ਕਿ ਅਸੀਂ ਕਿਸੇ ਵੀ ਪਰਿਵਾਰ ਨੂੰ ਗੜਾਇਆ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ ਸਾਡੀ ਸਮੁੱਚੀ ਅਮਰਤ ਸਾਹਿਬ ਦੀ ਟੀਮ ਜਿਹੜੀ ਆ ਇਸ ਵੇਲੇ ਤਵਾਡੇ ਸਾਹਮਣੇ ਬੈਠੀ ਆ ਅਸੀਂ ਇਹਦੇ ਵਾਸਤੇ ਕਿਸੇ ਵੀ ਤਰ੍ਹਾਂ ਦਾ ਸਾਨੂੰ ਕੋਈ ਸੰਘਰਸ਼ ਵੜਨਾ ਪਵੇ ਸਾਨੂੰ ਕੋਈ ਕਾਨੂੰਨੀ ਚਾਰਾ ਵੀ ਕਰਨੀ ਪਵੇ ਰਾਜਨੀਤਕ ਤੌਰ ਤੇ ਕਰਨਾ ਪਵੇ ਸੜਕਾਂ ਤੇ ਉਤਰਨਾ ਪਵੇ ਕੁਝ ਵੀ ਹੋਵੇ ਪਰ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਆ ਉਹ ਤੋਂ ਖਾਨੀ ਹੋਣ ਦੇਣਾ ਚਾਹੁੰਦੇ ਔਰ ਨਾ ਹੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਸਹੂਲਤ ਮਿਲੀ ਆ ਉਹਨੂੰ ਅਸੀਂ ਕਿਸੇ ਤਰ੍ਹਾਂ ਨਾਲ ਬਰਦਾਸ਼ਤ ਕਰਾਂਗੇ ਸੋ ਇਹ ਜਿਹੜਾ 55 ਲੱਖ ਕਾਰ 23 ਲੱਖ ਮੈਂ ਪਹਿਲਾਂ ਕਿਹਾ ਕਿ ਈਕੇवाईसी ਦੇ ਵਿੱਚ ਕੱਟ ਦਿੱਤਾ ਔਰ 32 ਲੱਖ ਜਿਹੜਾ ਹੋਰ ਕਟਣ ਜਿਹੜਾ ਜਾ ਰਹੇ ਨੇ ਇਹ ਬੜੀ ਕੋਜੀ ਚਾਲ ਜਿਹੜੀ ਆ ਉਹ ਭਾਰਤ 바ਦੀ ਆ ਗਈ ਹੈ ਜੇ ਮੈਂ ਥੋੜਾ ਇਹਦੇ ਨਾਲ ਤੁਹਾਡੇ ਨਾਲ ਗੱਲ ਕਰਨਾ ਕਿ ਕਿਹੜੇ ਜ਼ੋਨ ਦੇ ਵਿੱਚ ਹੈ ਕਿੰਨੇ ਕਾਰਡ ਕੱਟੇ ਜਾ ਰਹੇ ਨੇ ਸੋ ਜੇ ਸਾਡਾ ਇਹ ਜਿਹੜਾ ਮਾਝਾ ਜ਼ੋਨ ਆ ਜਿਹਦੇ ਵਿੱਚ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਤਰਨਤਾਰਨ ਦਾ ਲਾਚਾਂਵਾਂ ਇਹਦੇ ਵਿੱਚ 7 ਲੱਖ 6000 ਤੇ 6000 ਤੋਂ 4000 ਕਾਰਜ ਜਿਹੜੇ ਨੇ ਉਹ ਕੱਟੇ ਜਾ ਰਹੇ ਦੁਆਬੇ ਦੇ ਵਿੱਚ ਪੁਸ਼ਾਕਪੁਰ ਚਲੰਦਰ ਕਬੂਤਲਾ ਐਸਪੀਐਸ ਨਗਰ ਇਹਦਾ ਦੇਖ ਲਿਏ ਤੇ 552836 ਕਾਰ ਜਿਹੜੇ ਨੇ ਉਹਦੇ ਵਿੱਚ ਇਹ ਛੱਟੇ ਜਾ ਰਹੇ ਨੇ ਮਾਲਵਾ ਦੇ ਵਿੱਚ ਬਾਕੀ ਜਿੰਨੇ ਵੀ ਜਿਹੜੇ ਮਾਲਵਾ ਦੇ ਵਿੱਚ ਆਉਂਦੇ ਨੇ ਪਰਮਾਰਵੇ ਦੇ ਵਿੱਚ 2043821 ਕਾਰ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ ਸੋ ਅਸੀਂ ਸਭ ਤੋਂ ਸ਼ਬਦਾਂ ਦੇ ਵਿੱਚ ਪਾਰਸਪਾਰ ਨੂੰ ਜੇ ਬਾਅਦ ਨਹੀਂ ਲੈਣੇ ਕਿ ਅਸੀਂ ਪੰਜਾਬ ਦੇ ਲੋਕਾਂ ਵਾਸਤੇ ਖੜੇ ਆ ਪੰਜਾਬ ਦੇ ਹਿੱਤਾਂ ਵਾਸਤੇ ਖੜੇ ਆ ਪੰਜਾਬ ਨੇ 2022 ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਸੰਭੀ ਸੀ ਜੀ ਔਰ ਮਾਨਯੋਗ ਮੁੱਖ ਮੰਤਰੀ ਸੱਤਾ ਭਗਵੰਤ ਸਿੰਘ ਮਾਨ ਸਾਹਿਬ ਉਸ ਦਿਨ ਤੋਂ ਹੀ ਤਹੱਈਆ ਕਰਕੇ ਲੱਗੇ ਹੋਏ ਨੇ ਕਿ ਸਾਡੇ ਸਾਰੇ ਡਿਪਾਰਟਮੈਂਟ ਅਸੀਂ ਪਬਲਿਕ ਵੈਲਫੇਅਰ ਵਾਸਤੇ ਇੰਦਾ ਇੰਟਰਸਟ ਆਫ ਪੀਪਲ ਲੋਕਾਂ ਦੇ ਕਿਤਾਬੇ ਵਿੱਚ ਜਿਹੜਾ ਕੰਮ ਕਰ ਰਹੇ ਆ ਔਰ ਇਹ ਜਿਹੜੀ ਕੋਧੀ ਚਾਲ ਆ ਪੰਜਾਬ ਦੀ ਇਹਨੂੰ ਵੀ ਅਸੀਂ ਸਫਲ ਨਹੀਂ ਹੋ ਕਹਾਂਗੇ ਪੰਜਾਬ ਦੇ ਗਰੀਬਾਂ ਮਜ਼ਦੂਰਾਂ ਕਿਸਾਨਾਂ ਦੇ ਨਾਲ ਡਟ ਕੇ ਆਮ ਆਦਮੀ ਪਾਰਟੀ ਖੜੀ ਆ ਔਰ ਕੋਈ ਵੀ ਅਸੀਂ ਜਿਹੜਾ ਕਾਰਡ ਦੇ ਵਿੱਚੋਂ ਨਾਮ ਜਿਹੜਾ ਆ ਉਹ ਨਹੀਂ ਭੱਜਦਾ ਜੀ ਕਰ ਜਿਹੜੀ ਇਸ ਵਾਰ ਭਾਜਪਾ ਦੇ ਅਗੋਂ ਰੀਟੇਨ ਕੀਤਾ ਗਿਆ ਸੀਗਾ ਉਹ ਜਿਹੜੇ ਕੈਂਪ ਲਗਾ ਰਹੇ ਸੀਗੇ ਉਹ ਇਸ ਨਾਲ ਡਿਫਰੈਂਟ ਆ ਔਰ ਉਹ ਕੀ ਸਰਕਾਰ ਦੀ ਪੰਜਾ ਸੀ ਦੇਖੋ ਕਈ ਵਾਰੀ ਇਸ ਤਰ੍ਹਾਂ ਆ ਕਿ ਜਿਹੜੀ ਵੀ ਸਰਕਾਰ ਦੀ ਕੋਈ ਕੇਂਦਰ ਦੀ ਸਰਕਾਰ ਦੀ ਕੋਈ ਸਕੀਮ ਆ ਉਹ ਪੰਜਾਬ ਸਰਕਾਰ ਦੀ ਕੋਲਾਬੋਰੇਸ਼ਨ ਦੇ ਨਾਲ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਸਾਡੇ ਲਾਗੂ ਹੋਣੀ ਆ ਇਹਦਾ ਮਤਲਬ ਇਹ ਨਹੀਂ ਆ ਕਿ ਡਾਇਰੈਕਟਲੀ ਤੁਸੀਂ ਜਾ ਕੇ ਲੋਕਾਂ ਦਾ ਡਾਟਾ ਇਕੱਠਾ ਕਰੋ ਤੁਸੀਂ ਆਧਾਰ ਕਾਰਡ ਦਿਓ ਤੁਸੀਂ ਬੈਂਕ ਕਾਰਡ ਦਿਓ ਤੁਸੀਂ ਉਹਨਾਂ ਦੇ ਬੈਂਕਲ اکاؤنٹ ਕੋ ਬਸ ਕੈਨ ਬੀ ਯੂਜ਼ਡ ਉਹਨਾਂ ਕਰ ਰਿਹਾ ਹੋਣਾ ਚਾਹੀਦਾ ਜੋ ਉਹ ਵੀ ਜਿਹੜੀ ਵੀ ਸਰ ਸਕੀਮ ਆਉਂਦੀ ਆ ਕੇਂਦਰ ਸਰਕਾਰ ਦੀ ਕੋਈ ਸਕੀਮ ਆ ਉਹਦੇ ਵਿੱਚ ਸਾਡੇ ਵੀ ਡਿਪਾਰਟਮੈਂਟਸ ਨੇ ਸਾਡੇ ਡਿਪਾਰਟਮੈਂਟਸ ਉਹਨੂੰ ਇੰਪਲੀਮੈਂਟ ਕਰਦੇ ਨੇ ਜੇ ਕੋਈ ਆ ਸਤੇ ਦੇ ਪਾਕਲ ਜਾ ਕੇ ਜਿਹੜੇ ਐਕਚੁਅਲੀ ਸਾਡੇ ਮਸਲੇ ਨੇ ਸਾਡਾ 8000 ਕਰੋੜ ਆਰਡੀਐਫ ਦਾ ਬਦਿਆ ਕੇਂਦਰਾਂ ਕੋਲ ਗਿਆ ਉਹਦੇ ਸਾਡਾ ਵਾਪਸ ਨਹੀਂ ਦੇ ਰਹੇ ਔਰ ਸਿੱਧਾ ਲੋਕਾਂ ਦੇ ਨਾਲ ਜਾ ਕੇ ਲੋਕਾਂ ਦਾ ਡਾਟਾ ਜਿਹੜਾ ਉਹ ਚੋਰੀ ਕਰ ਰਹੇ ਨੇ ਤਾਂ ਕਿ ਕੱਲ ਨੂੰ ਇਲੈਕਸ਼ਨਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਉਹਦੀ ਜੜੀ ਆ ਦੁਰਵਰ ਤੋਂ ਜੜੀ ਆ ਉਹ ਕੀਤੀ ਜਾ ਸਕੇ ਇਹਦਾ ਮਤਲਬ ਸਰਕਾਰ ਦਾ ਕੇਂਦਰ ਸਰਕਾਰ ਦਾ ਪੰਜਾਬ ਸਰਕਾਰ ਨਾਲ ਕੋਈ ਤਾਲਮੇਲ ਨਹੀਂ ਹੈਗਾ ਜੇ ਉਹ ਕਰ ਹੀ ਨਹੀਂ ਰਹੇ ਦੇਪੋ ਪੰਜਾਬ ਦੇ ਨਾਲ ਕੇਂਦਰ ਸਰਕਾਰ ਦਾ ਕੀ ਤਾਲਮੇਲ ਹੈ ਜਿੱਥੇ ਅਸੀਂ ਆਪਣੇ ਪੈਸੇ ਮੰਗਦੇ ਆ ਜਿੱਥੇ ਅਸੀਂ ਉਹ ਵੀ ਸਾਡਾ ਹੱਕ ਆ ਇਹ 18000 ਕਰੋੜਾ ਤੇ ਇਹਦਾ ਮਤਲਬ ਕੋਈ ਠੀਕ ਥੋੜੀ ਮੰਗ ਰਹੇ ਉਹਨਾਂ ਤੋਂ ਸਾਡੇ ਟੈਕਸਸ ਦੇ ਪੈਸੇ ਨੇ ਜੀਐਸਟੀ ਲੱਗਦਾ ਉਹਦੇ ਵਿੱਚ ਸੀਜੀਐਸਟੀ ਵੀ ਆ ਐਸਜੀਐਸਟੀ ਵੀ ਆ ਅੱਧੇ ਪੈਸੇ ਕੇਂਦਰ ਨੂੰ ਜਾਂਦੇ ਨੇ ਸਾਡੇ ਸਾਡੇ ਟੈਕਸਾਂ ਤੇ ਜਾਂਦੇ ਨੇ ਉਹ ਸਾਡੇ ਟੈਕਸਾਂ ਦਾ ਹੀ ਵਾਪਸ ਦਿੰਦੇ ਨੇ ਨਾ ਸਾਨੂੰ ਅਸੀਂ ਕੋਈ ਠੀਕ ਥੋੜੀ ਮੰਗਦੇ ਆ ਉਹਨਾਂ ਤੋਂ ਤੇ ਜੇ ਸਾਡੇ ਕੱਟੇ ਹੋਏ ਟੈਕਸ ਦੇ ਪੈਸੇ ਵੀ ਨਹੀਂ ਦੇਣ ਉਤੋਂ ਸਾਡੇ ਤੇ ਇਹੋ ਜਿਹੀਆਂ ਜਿਹੜੀਆਂ ਨੇ ਪਾਲਸੀਆਂ ਜਿਹੜੀਆਂ ਪੰਜਾਬ ਵਿਰੋਧੀ ਨੇ ਇਹੋ ਜੀਆਂ ਥੋਪਣੀਆਂ ਨੇ ਤੇ ਫਿਰ ਫਿਰ ਤੇ ਲੋਕ ਪੰਜਾਬ ਦੇ ਦੁਖੀ ਹੋਣਗੇ ਔਰ ਸਾਡੇ ਸ માનਯੋਗ ਮੁੱਖ ਮੰਤਰੀ ਮਾਨ ਸਾਹਿਬ ਇੱਕ ਕਲੀਅਰ ਕਟ ਸ਼ਬਦਾਂ ਦੇ ਵਿੱਚ ਸਿੱਧਾ ਸੰਦੇਸ਼ ਦੇ ਚੁੱਕੇ ਨੇ ਕਿ ਅਸੀਂ ਪੰਜਾਬ ਦੇ ਨਾਲ ਕਿਸੇ ਵੀ ਕਿਸਮ ਦਾ ਧੱਕਾ برداشت ਨਹੀਂ ਕਰਾਂਗੇ ਜਿਸ ਮੇਰਾ ਇਸ ਮੁੱਦੇ ਤੇ ਆਖਰੀ ਸਬੰਦੇ ਬਾਕੀ ਹੋਰ ਵੀ ਕਰਾਂਗੇ ਕਿ ਅੱਜ ਤੇ ਇਹ ਰਾਜਨਕਾਰਾਂ ਵਾਲੇ ਪਾਸੇ ਚੱਲੇ ਨੇ ਕੱਲ ਨੂੰ ਜਿਹੜੇ ਕੇਂਦਰ ਪੀਰ ਬਹੁਤ ਅਗੇ ਸਕੀਮਾਂ ਨੇ ਭਾਵੇਂ ਸੜਕਾਂ ਦੇ ਭਾਵੇਂ ਭਾਵੇਂ ਬਿਜਲੀ ਬੋਰਡ ਦੇ ਇਹਨਾਂ ਹੋਰ ਜਿਹੜੀ ਤੋਂ ਨੇ ਸਾਰੇ ਦਿਨ ਤੇ ਡਗਲ ਅੰਦਾਜ਼ੀ ਕਰਨੀ ਸ਼ੁਰੂ ਕਰ ਲਾਂਗੇ ਜੇ ਰਾਜਨਕਾਰ ਵਾਲੇ ਮਾਮਲੇ ਸ਼ੁਰੂ ਕੀਤਾ ਤਾਂ ਕੀ ਤੁਸੀਂ ਉਹਦੇ ਲਈ ਤਿਆਰ ਹੋ ਕੱਲੋਂ ਕੋਈ ਵੀ ਪ੍ਰੋਜੈਕਟ ਉਹ ਕਰਨਗੇ ਅਸੀਂ ਸਿੱਧਾ ਤਿਆਰ ਕਰ ਲਾਂਗੇ ਸਰਕਾਰ ਨੂੰ ਤੇ ਫਿਰ ਉਹ ਡੈਮੋਕਰੇਟਿਕਲੀ ਉਹ ਜਿਹੜੀ ਚੁਣੀ ਹੋਈ ਸਰਕਾਰ ਮੰਗੇ ਨਹੀਂ ਕਿਸ ਤਰ੍ਹਾਂ ਉਹ ਦੁਤੀਾਰੋਦਨੀ ਸਰਕਾਰ ਦੇਖੋ ਸਾਡਾ ਜਿਹੜਾ ਸੰਵਿਧਾਨ ਹੈ ਸਰਵੋੱਚ ਕਾਨੂੰਨ ਆ ਦੇਸ਼ ਦਾ ਉਹਦੇ ਵਿੱਚ ਹਰ ਇੱਕ ਪ੍ਰਵੀਜ਼ਨ ਪਈ ਗਈ ਆ ਸੰਘਾਤਮਕਤਾ ਚ ਆਇਆ ਸਾਡਾ ਪੋਜ਼ ਪਾਵਰਸ ਤੇ ਸਰਕਾਰ ਕੋਲ ਨਹੀਂ ਬੋਝ ਰੱਤ ਜਾਂ ਸਰਕਾਰ ਕੋਲ ਨਹੀਂ ਠੀਕ ਆ ਜਿਹੜੀ ਵੀ ਸਕੀਮ ਜਿਹੜੀ ਵੀ ਕੋਈ ਵਿਸ਼ਾ ਕੇਂਦਰ ਤੇ ਸਰਕਾਰ ਦੇ ਅਧੀਨ ਆਉਂਦਾ ਹੈ ਉਥੇ ਨਿਜ਼ਮ ਬਣਾਉਣ ਪਰ ਕਲੈਬੋਰੇਸ਼ਨ ਜਿਹੜੀ ਆ ਫੈਡਰਲ ਸਟਰਕਚਰ ਦੇ ਵਿੱਚ ਸਟੇਟਸ ਨੂੰ ਵੀ ပါਵਲ ਹੁੰਦੀਆਂ ਨੇ ਇਹ ਥੋੜੀ ਆ ਕਿ ਆਪਾਂ ਸਟੇਟਸ ਨੂੰ ਪੁੱਛਾਂਗੇ ਨਹੀਂ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਕਰਾਂਗੇ ਤੇ ਆਪਾਂ ਆਪਣੇ ਤੌਰ ਤੇ ਸੰਵਿਧਾਨ ਦੇ ਵਿੱਚ ਜੋ ਕੁਝ ਲਿਖਿਆ ਆ ਉਹ ਤੋਂ ਪਾ ਤੁਰੇ ਸੰਗੀਟਾ ਦਾ ਪਰਸਪਰ ਲਾਣ ਕਰਦਾ ਪਰ ਸੰਗੀਟਾ ਜਿਹਦੇ ਵਿੱਚ ਸੈਂਟਰ ਔਰ ਸਟੇਟਸ ਦੀਆਂ ਅਲੱਗ-ਅਲੱਗ ਬੜੋ ਹੋਰ ਇਹ ਵੀ ਨਾ ਕਿ ਉਹ ਤਾਂ ਕੁਝ ਨਹੀਂ ਦੇ ਰਿਹਾ ਸੈਂਟਰ ਵਾਲੇ ਉਹ ਸਰਕਾਰوں ਤੇ ਕੋਈ ਜਾਣੀ ਨਹੀਂ ਇਹਹੀ ਇਹਹੀ ਤੇ ਇਹਹੀ ਤੇ ਰੋਣਾ ਇਹਹੀ ਤੇ ਗੱਲ ਹੈ ਇਹਹੀ ਤੇ ਗੱਲ ਕਰ ਰਹੇ ਹਾਂ ਹੁਣ ਕਿ ਤੁਸੀਂ ਆਪਣੇ ਆਪ ਫੈਸਲਾ ਲਈ ਜਾ ਰਹੇ ਹੋ 8 ਲੱਖ ਗਾੜ ਵਾਪਸ ਖਤਮ ਕਰਨ ਦਾ ਆਪਣੇ ਆਪ ਹੀ ਤੁਸੀਂ ਜਿਹੜੇ ਆ ਉਹ 32 ਲੱਖ ਲੋਕਾਂ ਦੀਆਂ ਖਾਲੀਆਂ ਦੇ ਵਿੱਚ ਉਹ ਰਸਨ ਚੁੱਕ ਰਹੇ ਹੋ ਪੰਜਾਬ ਜਿਹੜਾ 1.7% ਏਰੀਆ ਜੀ ਪੰਜਾਬ ਕੋਲ ਤੇ ਪੰਜਾਬ ਕਿੰਨੇ ਪਰਸੈਂਟ ਜਿਹੜਾ ਕਿੰਨਾ ਰਾਸ਼ਨ ਜਿਹੜਾ ਉਹ ਕੇਂਦਰ ਨੂੰ ਮੁਹਈਆ ਕਰਦਾ ਹੈ ਭਾਰਤ ਨੂੰ ਮੁਹਈਆ ਕਰਦਾ ਹੈ ਤੇ ਜੇ ਉਹ 1.7% ਤੋਂ ਇਹਦੇ ਤੋਂ ਇਨਾ ਰਾਸ਼ਨ ਅਸੀਂ ਪੈਦਾ ਕਰਕੇ ਤੇ ਅਸੀਂ ਦੂਜੀਆਂ ਲੋਕਾਂ ਨੂੰ ਦਿੰਨੇ ਆ ਤੇ ਅਸੀਂ ਆਪਣੇ ਲੋਕਾਂ ਨੂੰ ਕਿਵੇਂ ਭੁੱਖੇ ਮਰਨ ਦਵਾਂਗੇ ਪੰਜਾਬ ਕੋਲ ਕਹਾਂਗੇ ਤੇ ਇਹ ਨਹੀਂ ਉਹ ਉਪਾਅ ਹੋਰ ਜਿਹੜੀ ਵੀ ਸਕੀਮਾਂ ਜਿਹੜੇ ਪਹਿਲੀ ਤੇ ਗੱਲ ਆ ਕਿ ਸਾਡੀਆਂ ਸਕੀਮਾਂ ਸਾਡੇ ਪੈਸੇ ਜਿਹੜੇ ਪੰਜਾਬ ਦੇ ਰੋਕੇ ਹੋਏ ਨੇ ਉਹ ਪੈਸੇ ਜਾਰੀ ਕਰੋ ਸਾਡੀਆਂ ਲੈਂਡਰ ਰੋਡਸ ਦੇ ਪੈਸੇ ਰੁਕੇ ਸਾਡੀਆਂ ਲੈਂਡਰ ਰੋਡਸ ਦੇ ਉੱਤੇ ਜਿਹੜਾ ਅਸੀਂ ਉਹਨਾ ਕੰਮ ਨਹੀਂ ਕਰਵਾ ਸਕੇ ਜੇ ਸਾਡੇ ਕੋਲ ਉਹ ਸਾਰੇ ਪੈਸੇ ਸਮੇਂ ਸਿਰ ਆਏ ਹੁੰਦੇ ਤੇ ਸਾਡੇ ਕੋਲ ਅੱਜ ਸਾਡੇ ਸੂਬੇ ਦੇ ਵਿੱਚ ਕੋਈ ਸਮੱਸਿਆ ਹੀ ਨਾ ਹੁੰਦੀ ਕਿਤੇ ਉਹ ਸਰਕਾਰੀ ਤਾਂ ਕਿ ਜਿਸ ਤਰ੍ਹਾਂ ਅਸੀਂ ਕਹਿ ਵੀ ਡਾਟਾ ਇਕੱਠਾ ਕੀਤਾ ਜਾ ਰਿਹਾ ਜਿਸਾ ਪਹਿਲਾਂ ਵੀ ਕਈ ਜਨਰਲ ਕਾਨਫਰੰਸ ਹੋ ਰਹੀਆਂ ਨੇ ਕਿ ਬਹੁਤ ਸਾਰੇ ਫੇਕ ਰੋਡਸ ਬਣੀਆਂ ਕਿ ਲੱਗਦਾ ਕਿ ਪੰਜਾਬ 'ਚ ਵੀ ਇਹ ਟੈਕਸ ਇਹਦਾ ਵੱਡਾ ਸਰਕਲ ਬਣ ਗਿਆ ਆ ਦੇਖੋ ਜਿਸ ਤਰ੍ਹਾਂ ਦਾ ਇਹਨਾਂ ਦਾ ਇਹ ਤੰਗ ਤਰੀਕਾ ਲੱਭਿਆ ਪਿੰਡਾਂ ਦੇ ਵਿੱਚ ਜਾਓ ਕੈਂਪ ਲਾਉਣੇ ਆ ਅਸੀਂ ਆਧਾਰ ਕਾਰਡ ਲੈਣੇ ਆ ਅਸੀਂ ਪੈਨ ਕਾਰਡ ਲੈਣੇ ਆ ਲੋਕਾਂ ਦੇ ਬੈਂਕ ਅਕਾਊਂਟ ਲੈਣੇ ਆ ਇਥੋਂ ਤੇ ਇੱਕ ਖ਼ਤਸ਼ਾ ਜਾਹਰ ਹੁੰਦਾ ਕਿ ਇਹ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਵੋਟ ਚੋਰੀ ਤੇ ਚੱਕਰ ਦੇ ਵਿੱਚ ਨੇ ਔਰ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ ਪੰਜਾਬ ਇੱਕ ਸੁਭੂਜਮਾਨ ਲੋਕਾਂ ਦਾ ਜਿਹੜਾ ਆ ਉਹ ਲੋਕਾਂ ਔਰ ਪੰਜਾਬ ਦੇ ਲੋਕ ਕਹਿੰਦਾ ਕਿ ਤੇ ਇਹ ਗੱਲ ਜਿਹੜੀ ਆ ਪਰਵਾਣ ਨਹੀਂ ਕਰਗੇ ਕਿ ਸਾਡਾ ਡਾਟਾ ਚੋਰੀ ਕਰਕੇ ਤੇ ਉਹਨੂੰ ਮਿਸ ਯੂਜ਼ ਕਰਕੇ ਅੱਗੇ ਵੋਟਾਂ ਦੇ ਵਿੱਚ ਲੇਕਿਨ ਬੀਜੇਪੀ ਕਹਿੰਦੀ ਅਸੀਂ ਲਗਾਤਾਰ ਕੈਂਪਸ ਲਗਾਵਾਂਗੇ ਵੀ ਜੇਕਰ ਡਿਟੇਲ ਕਰਨਾ ਸਰਕਾਰ ਡਿਟੇਲ ਕਰ ਸਕਦੀ ਕੋਈ ਸ਼ੋਰੀਅਨ ਕਿ ਲੱਗਦਾ ਜੇ ਕੋਈ ਕੋਈ ਪੈਨਿਕ ਵਰਗਾ ਮਾਹੌਲ ਤੇ ਨਹੀਂ ਕ੍ਰੀਏਟ ਹੋਏਗਾ ਕਿ ਪੰਜਾਬ ਚ ਇਹ ਗੱਲ ਲੱਗਦੀ ਪਰ ਦੇਖੋ ਦੇਖੋ ਜਿਹੜਾ ਵੀ ਜੋ ਵੀ ਚੀਜ਼ ਚੱਲਦੀ ਆ ਨਿਜ਼ਮਾ ਦੇ ਮੁਤਾਬਕ ਚੱਲਦੀ ਆ ਕੋਈ ਸਰਕਾਰ ਚਾਹੇ ਕੇਂਦਰੀ ਹੈ ਕਿ ਚਾਹੇ ਪੰਜਾਬ ਦੀ ਹੈ ਕੋਈ ਵੀ ਸਰਕਾਰ ਕਾਨੂੰਨ ਬਣਾਉ ਕਰਨੀ ਹੈ ਸੰਵਿਧਾਨ ਤੋਂ ਜੋ ਕੁਝ ਪ੍ਰਵੀਜ਼ਨਸ ਹੈ ਗਿਆ ਨੇ ਜੋ ਕੋਈ ਇਹੋ ਜਿਹਾ ਗੈਰ ਕਾਨੂੰਨੀ ਕੰਮ ਕਰ ਲਗੇ ਤੇ ਫਿਰ ਜੋ ਕਾਨੂੰਨ ਦੁਆਰਾ ਬਣਦਾ ਐਕਸ਼ਨ ਆ ਉਹ ਜਾਂ ਜੋ ਸਾਰੇ ਵਜ਼ੀਰ ਮਕਬਲ ਪੰਜਾਬ ਦੇ ਵਿੱਚ ਸਾਰੇ ਸ਼ਰੰਚ ਕਰ ਰਹੇ ਹੋ ਜਿਹੜੀ ਪ੍ਰੈਸ ਕਾਨਫਰੈਂਸ ਹੈ ਸੀਐਮ ਸਾਹਿਬ ਜੀ ਆਪਣੇ ਇਸ ਲੈਵਲ ਤੋਂ ਤੁਸੀਂ ਕਰਕੇ ਕਿ ਇੱਕੋ ਜਿਹਾ ਜੇ ਸੀਐਮ ਸਾਹਿਬ ਕਰ ਦਿੰਦੇ ਤੇ ਫਿਰ ਹੋਰ ਵੱਡਾ ਮੈਸੇਜ ਜਾਣਾ ਸੀ देखो सीएम साहब क्लियर कट ਮੈਂ ਤੁਹਾਨੂੰ ਦੱਸ ਚੁੱਕਾ ਕਿ ਉਹ ਆਪਣਾ ਮੈਸੇਜ ਦੇ ਚੁੱਕੇ ਨਹੀਂ ਉਹਨਾਂ ਨੇ ਦਿੱਤੇ ਕਰਤਸ ਕਰ ਦਿੱਸ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਸਪਸ਼ਟ ਸ਼ਬਦਾਂ ਵੀ ਇੱਥੇ ਵਿੱਚ ਜਿਹਨੂੰ ਕਹਿੰਦੇ ਆ ਨਾ ਦੋ ਟੁਕ ਜਵਾਬ ਦੇਣਾ ਇਹ ਦੋ ਟੁਕ ਜਵਾਬ ਸਾਡੇ सीएम ਸਾਹਿਬ ਦੇ ਚੁੱਕੇ ਨੇ ਅਸੀਂ ਪੰਜਾਬ ਦੇ ਵਿੱਚੋਂ ਕੋਈ ਵੀ ਰਾਸ਼ਨ ਕਾਰਡ ਕਿਸੇ ਵੀ ਦੀ ਦਾ ਨਾਮ ਗਰਾਉਂ ਨਹੀਂ ਕੱਟਣ ਦਵਾਂਗੇ ਸਾਡੀ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਅਮਰੋਸਰ ਜ਼ਿਲ੍ਹੇ ਦੀ ਸਾਡੇ ਬਾਕੀ ਜ਼ਿਲ੍ਹਿਆਂ ਦੀ ਪੂਰੀ ਟੀਮ ਇਕੱਠਾ ਔਰ ਜੇਕ ਦੇ ਕੋਈ ਇਹਨਾਂ ਨੇ ਅੱਜ ਜੀ ਗੱਲ ਕੀਤੀ ਤਾਂ ਮੂੰਹ ਤੋੜਵਾ ਜਵਾਬ। ਸਭ ਰਾਸ਼ਨ ਕਾਰਡ ਹੁਣ ਰਣ ਨੂੰ ਕਾਫੀ ਸਾਰੀਆਂ ਸਹੂਲਤਾਂ ਮਿਲੀਆਂ ਸੀਗੀਆਂ। ਕਿਲੇ ਦੇ ਕੋਟੇ ਖਤਮ ਕਰ ਦਿੱਤੇ ਗਏ, ਖਾਣੇ ਮਿਲਦੇ ਹੋਏ ਖਤਮ ਕਰ ਦਿੱਤੀ ਗਈ। ਕਣਕ ਦੇ ਜਿਹੜੀ ਕੋਈ ਫਿਰ ਹਾਲ ਨਹੀਂ ਮਿਲ ਪਾ ਰਹੀ ਤਾਂ ਕੀ ਫਾਇਦਾ ਕੀ ਹੋ ਬਾਰੇਗਾ? ਇਹਨੇ ਕੋ ਰਾਸ਼ਨ ਕਾਰਡ ਨੇ ਲੋਕਾਂ ਦੇ ਉਹ ਮੂੰਹ ਵੱਲ ਦੇਖਦੇ ਨੇ ਲੋਕ ਸਰਕਾਰਾਂ ਦੀ ਤੇ ਗੁਨੇ ਉਹ ਮਿਲਦਾ ਕੁਝ ਨਹੀਂ ਪਿਆ। ਦੇਖੋ ਜਿਹੜਾ ਨੈਸ਼ਨਲ ਫੂਡ ਸਿਕਿਉਰਿਟੀ ਐਕਟ 2013 ਦੇ ਵਿੱਚ ਬਣਿਆ ਸੀਗਾ। ਉਹਦੇ ਰਾਹੀ ਜਿਹੜਿਆ ਕਨਕ ਦੀ ਵੰਡ ਜਿਹੜੀ ਆ ਉਹ ਕੀਤੀ ਜਾਂਦੀ ਆ ਜੋ ਕੁਝ ਵੀ ਉਹ ਨੈਸ਼ਨਲ ਫੂਡ ਸਿਕਿਉਰਟੀ ਐਕਟ ਦੇ ਵਿੱਚ ਜਿਹੜੀਆਂ ਜੜੀਆਂ ਵੀ ਵਸਤੂਆਂ ਜਿਹੜੀਆਂ ਮਹਯਾ ਕੀਤੀਆਂ ਜਾਂਦੀਆਂ ਉਹਦੀ ਗੱਲ ਠੀਕ ਆ ਅਸੀਂ ਵੀ ਛੋਟੇ ਹੁੰਦੇ ਜਾਂਦੇ ਹੁੰਦੇ ਸੀ ਕਿ ਤੇਲ ਮਿੱਟੀ ਦਾ ਤੇਲ ਅੰਡ even ਕੱਪੜਾ ਕੋਲਾ ਕਈ ਕੁਝ ਮਤਲਬ ਹਾਂ ਉਦੋਂ ਦਾ ਸੀਗਾ ਪਰ ਇਹ ਸਾਰਾ ਕੁਝ ਜਿਹੜਾ ਇਹ ਖਤਮ ਕੀਤਾ ਗਿਆ ਇੱਕ ਪਬਲਿਕ ਡਿਸਟ੍ਰਿਬਿਊਸ਼ਨ ਸਿਸਟਮ ਜਿਹੜਾ ਸੀਗਾ ਕੇ ਡੀ ਐਸ ਇਹਨੂੰ ਕਾਫੀ ਮਤਲਬ ਵੀਕ ਕੀਤਾ ਗਿਆ ਅਸੀਂ ਤਾਂ ਹੋਰ ਮਤਲਬ ਇਹਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਹੋਈ ਹੈ ਕਿ ਅਸੀਂ 2 ਅਕਤੂਬਰ ਤੋਂ ਦਾ 10 ਲੱਖ ਦਾ ਕੈਸ਼ਲੈਸ ਜਿਹੜਾ ਮੈਡੀਕਲ ਇੰਸ਼ੋਰੈਂਸ ਆ ਉਹ ਵੀ ਪੰਜਾਬ ਦੇ ਲੋਕਾਂ ਵਾਸਤੇ ਹੋ ਗਿਆ ਜਿਹੜੇ ਸਮੇਂ ਦੇ ਵਿੱਚ ਜਿਹੜਾ ਉਹ ਸਵਾਲ ਕਰ ਰਹੇ ਸੀ ਕਿ ਮੈਂ ਵੀ ਕੁਝ ਚੰਗਾ ਕਿ ਸਰਕਾਰ ਦੀ ਮੱਚ ਹੈ ਕਿ ਉਹ ਸਸਟਰੌਂਗ ਕਰਨ ਦੀ ਅਗੇ ਵਿੱਚ ਥੋੜੀਆਂ ਚੀਜ਼ਾਂ ਸੀ ਕੋਈ ਹੋਰ ਵੀ ਚੀਜ਼ਾਂ ਲੋਕਾਂ ਨੂੰ ਸੁਣਤ ਮਿਲ ਸਕੇ ਕਿਉਂਕਿ ਬਹੁਤ ਸਾਰੇ ਬਲੋਨ ਅਪ ਪਵਰਟੀ ਲੈ ਰਹੇ ਨੇ ਇਹ ਸਿਸਟਮ ਮਜ਼ਬੂਤ ਹੋਣਾ ਜ਼ਰੂਰੀ ਹੈ ਲਾ। ਦੇਖੋ ਅਸੀਂ ਵੀ ਜੌਨੇ ਆ ਕੇ ਜਿਹੜੇ ਵੀ ਲੋਕ ਲੋੜਵੰਦ ਨਹੀਂ ਜਿਹੜੇ ਵੀ ਲੋਕਾਂ ਤੇ ਆ ਚੁੱਕੇ ਦੇਖੋ ਇਹ ਪੰਜਾਬ ਦੇ ਵਿੱਚ ਕੁੱਝ ਪਰਿਵਾਰ ਇਹੋ ਜਿਹੇ ਨੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਰਹੇ ਆ ਕੁਝ ਕੁ ਸਥਾਣੀਆਂ ਆ ਗਈਆਂ ਉੱਤੇ ਤਰਪੈਲ ਪਾਈ ਆ ਪਾਣੀ ਟਪਕ ਰਿਹਾ ਆ ਜਨੇ ਬੱਚੇ ਨੇ ਉਹ ਵੀ ਮਤਲਬ ਉਹਨਾਂ ਦੇ ਸੁਭਿਦਾਂ ਦੀ ਪੜ੍ਹਾਈ ਨਹੀਂ ਕਰਵਾ ਸਕਦੇ ਬਹੁਤ ਲੋਕ ਨੇ ਇਹੋ ਜਿਹੇ ਪੰਜਾਬ ਦੇ ਵਿੱਚ ਤੇ ਆਪਾਂ ਇਹ ਦੇਖੀਏ ਕਿ ਜੇ ਇਹ ਕਹਿੰਦੇ ਨੇ ਕਿ ਪੰਜਾਬ ਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਆ ਪੰਜਾਬ ਨੂੰ ਬਹੁਤ ਜ਼ਿਆਦੀ ਹੈਲਪ ਦੀ ਜਿਹੜੀ ਆ ਲੋੜ ਆ ਔਰ ਅਸੀਂ ਸਾਡੀ ਪਾਰਟੀ ਦਾ ਅਜੰਡਾ ਕਿ ਅਸੀਂ ਹਰ ਇੱਕ ਦੀ ਜਿਹੜੀ ਮੋੜ ਦੀ ਜ਼ਰੂਰਤ ਆ ਉਹ ਐਟਲੀਸਟ ਪੂਰੀ ਹੋਵੇ ਔਰ ਜਿਹਦੇ ਵਿੱਚ ਸਾਡੀ ਪਾਰਟੀ ਦਾ ਮੇਨ ਤੌਰ ਤੇ ਫੋਕਸ ਜਿਹੜਾ ਹੈ ਉਹ এডੂਕੇਸ਼ਨ ਤੇ ਰਿਹਾ ਹੈ ਹੈਲਥ ਤੇ ਰਿਹਾ ਹੈ ਉਹਦੇ ਉੱਤੇ ਅੱਜ ਵੀ ਅਸੀਂ ਪੂਰੀ ਤਰ੍ਹਾਂ ਡਟਿਆ ਤੁਸੀਂ ਪਿਛਲੇ ਜਨਾਂ ਦੇ ਵਿੱਚ ਦੇਖਿਆ ਹੋਊਗਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅਸੀਂ ਹਰ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਜਿਹੜੇ ਆ ਉਹ ਵਿਜ਼ਿਟ ਕੀਤੇ ਲਗਭਗ 28 ਲੱਖ ਬੱਚਾ ਸਾਡਾ 20000 ਸਰਕਾਰੀ ਸਕੂਲਾਂ ਦੇ ਵਿੱਚ ਪੜ ਰਹੇ ਆ ਚਾਰ ਦਵਾਰੀਆਂ ਤੱਕ ਸਕੂਲਾਂ ਦੀਆਂ ਨਹੀਂ ਸੀਗੀਆਂ ਹੈਗੇ ਹੁਣ ਉਹਨਾਂ ਦੇ ਵਿੱਚ ਸਮਾਰਟ ਕਲਾਸਰੂਮ ਬਣੇ ਉਹਨਾਂ ਦੇ ਵਿੱਚ ਪ੍ਰੋਜੈਕਟਰ ਲੱਗੇ ਉਹਨਾਂ ਦੇ ਵਿੱਚ ਸਕੂਲ ਆਫ ਐਮਿਨੈਂਸ ਅਸੀਂ ਹਰ ਇੱਕ ਹਰਲੇ ਦੇ ਵਿੱਚ ਚੈਕਿੰਗ ਕੀਤਾ ਉਹਦੇ ਵਿੱਚ ਲੋਕਾਂ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਵੀ ਆਪਣੇ ਬੱਚੇ ਹਟਾ ਕੇ ਸਕੂਲ ਆਫ ਐਮਿਨੈਂਸ ਦੇ ਵਿੱਚ ਐਡਮਿਟ ਕਰਾਏ ਸੋ ਹੈਲਥ ਦੇ ਖੇਤਰ ਦੇ ਵਿੱਚ ਵੀ ਮੁਹੱਲਾ ਕਲੀਨਿਕ ਬਣੇ 40 ਦਾ ਲੱਖ ਦਾ ਬੀਮਾ ਜਿਹੜਾ ਜਾ ਰਿਹਾ ਇਹ ਇਸੇ ਕਰਕੇ ਹੀ ਆ ਕਿ ਮੁੱਢਲੀਆਂ ਸਹੂਲਤਾਂ ਲੋਕਾਂ ਨੂੰ ਜਿਹੜੀਆਂ ਨੇ ਉਹ ਮਿਲਣ ਔਰ ਪੜਾਈ ਦਾ ਮਿਆਰ ਵਧੇ ਲੋਕਾਂ ਦੀ ਸਿਹਤ ਲੋਕ ਸਿਹਤ ਯਾਬ ਰਹਿਣ ਔਰ ਪੰਜਾਬ ਦਰਸ਼ਨੀ ਦੀ ਅਛਾ। ਬਿਲਕੁਲ ਲਾਸਟ ਵਾਰ ਹੈ ਉਪਕ੍ਰਿਸ਼ਨ ਕਰਦੀ ਹੈ ਇਹ ਆਇਆ ਪਹਿਲਾ ਜਿਹੜਾ ਵਾਦਾ ਕੀਤਾ ਸੀ ਗਾਰੰਟੀ ਕੀਤੀ ਸੀ ਮਹਿਲਾਵਾਂ ਦੀ ਉਹ ਜਿਹੜੀ ਸਕੇ ਸਸਤਾ ਸਸਤਾ ਕੀਮਾ ਦੀ ਗੱਲ ਆਖ ਰਹੇ ਹੋ। ਦੇਖੋ ਹਜ਼ਾਰ ਹਜ਼ਾਰ ਦੀ ਤੁਸੀਂ ਗੱਲ ਕਰਦੇ ਹੋ। ਉਹ ਦੇ ਨਹੀਂ ਸਕਦੇ। ਮੋਦੀ ਸਾਹਿਬ 15-15 ਲੱਖ ਦੇ ਸਕਦੇ ਨੇ। ਇਹ ਉਹਨਾਂ ਦਾ ਕਹਿ ਤਾਂ ਨਹੀਂ ਜੁਮਲਾ ਸੀਗਾ। ਜਦ ਤੁਸੀਂ ਜੁਮਲਾ ਸੀਗਾ। ਉਹਨਾਂ ਦਾ ਕਹਿ ਨਹੀਂ ਇਹ ਨਹੀਂ ਇਹਦੀ ਗੱਲ ਸੁਣਾਉਂਦਾ। ਗਰੰਟੀਆਂ ਕਿੰਨੀਆਂ ਸੀਗੀਆਂ ਇੱਕ ਹੀ ਗਰੰਟੀ ਬਜੀ ਹੈ ਨਾ ਇਹ ਕਿਉਂ ਨਹੀਂ ਆਪਾਂ ਕਹਿੰਦੇ ਕਿ 600 ਯੂਨਟ ਬਿਜਲੀ ਦੀ ਗਰੰਟੀ ਦਿੱਤੀ ਸੀਗੀ ਤੇ ਸਰਕਾਰ ਬਣਨ ਤੇ ਮਹਿਜ਼ 3 ਮਹੀਨਿਆਂ ਦੇ ਵਿੱਚ ਉਹ ਗਰੰਟੀ ਪੂਰੀ ਕਰ ਦਿੱਤੀ ਸੀ ਅੱਜ 5 ਤੋਂ 6000 ਰੁਪਇਆ ਹਰ ਘਰ ਦਾ ਜਿਹੜਾ ਆ ਉਹ ਬਿਜਲੀ ਦਾ ਬਚ ਰਿਹਾ ਵੱਡੀ ਵੱਡੀ ਗਰੰਟੀ ਸੀਗੀ ਤੋ ਔਰ ਉਹ ਵੀ ਕਦੋਂ ਸ਼ੁਰੂ ਕੀਤੀ ਨਹੀਂ ਤਾਂ ਸਰਕਾਰਾਂ ਦੇ ਚਾਰ-ਚਾਰ ਸਾਲ ਸਿੱਟੀਆਂ ਰਹਿੰਦੀਆਂ ਨੇ ਮਹਾਂਸ 3 ਮਹੀਨੇ ਚ ਅਪ੍ਰੈਲ ਮਈ ਦੇ ਵਿੱਚ ਅਪ੍ਰੈਲ ਮਾਰਚ ਦੇ ਵਿੱਚ ਆਪਣੀ ਸਰਕਾਰ ਬਣੀ ਜੀ 1 ਜੁਲਾਈ ਤੋਂ ਅਸੀਂ ਚੜੀ ਆ ਕੋ 600 ਯੂਨਟ ਬਿਜਲੀ ਹਰ ਘਰ ਦੇ ਵਿੱਚ ਫਰੀ ਦੇ ਦਿੱਤੀ ਸੀ ਸੋ ਮਹਾਂ ਲਕਣੀ ਨੇ ਜਿੱਦਾਂ ਲਿਖੀ ਸੀ ਕਿ ਉਹ ਵੀ ਬਣਾਏ ਸਕੂਲ ਆਫ ਐਮਿਨੈਂਸੀ ਵੀ ਬਣਾਏ ਇੱਕ ਗਰੰਟੀ ਰਹਿੰਦੀ ਆ ਉਹ ਵੀ ਪੂਰੀ ਕਰਦੇ ਆਗੇ ਅਸੀਂ ਕੋਈ ਮੁੱਕਰ ਥੋੜੇ ਨਹੀਂ ਆ ਵੀ ਇਹ ਗਰੰਟੀ ਪੂਰੀ ਨਿਕਲੇ ਉਹ ਤਾਂ ਰਹਿੰਦੀ ਆ ਉਹ ਵੀ ਪੂਰੀ ਕਰਦੇ ਆਗੇ ਕੋਈ ਗਰੰਟੀਆਂ ਇਹੋ ਜੀਆਂ ਵੀ ਸੀਗੀਆਂ ਜਿਹੜੀਆਂ ਦਿੱਤੀਆਂ ਨਹੀਂ ਸੀਗੀਆਂ ਉਹ ਵੀ ਪੂਰੀਆਂ ਹੋਈਆਂ ਛੜਕ ਸੁਰੱਖਿਆ ਫੋਰਸ ਦੀ ਕੋਈ ਗਰੰਟੀ ਦਿੱਤੀ ਸੀ ਉਹ ਵੀ ਪੂਰੀ ਹੋ ਗਈ ਟੋਲ ਪਰਾਜ਼ੀ ਅਸੀਂ ਵੀ ਬੰਦ ਕਰ ਦਿੱਤੇ ਉਹ ਕੋਈ ਗਰੰਟੀ ਥੋੜੀ ਦਿੱਤੀ ਸੀ ਮੈਰੀ ਪਾਣੀ ਖੇਤਾਂ ਦੇ ਵਿੱਚ ਪਹੁੰਚਾਤਾ 21% ਸੀਗਾ ਅੱਜ 62% ਤੱਕ ਪਹੁੰਚ ਗਿਆ ਠੀਕ ਹੈ ਸਾਨੂੰ ਸਾਰੀਆਂ ਚੀਜ਼ਾਂ ਵੱਲ ਬੈਲੈਂਸ ਰੱਖਣਾ ਚਾਹੀਦਾ ਧਿਆਨ ਕਰਨਾ ਚਾਹੀਦਾ ਇਹ ਜਿਹੜੀ ਗਾਰੰਟੀ ਹੈ ਇਹ ਵੀ ਜਲਦ ਪੂਰੀ ਹੋਵੇ ਮਤਲਬ ਇੱਕ ਮਿੰਟ ਠੀਕ ਹੈ ਇਸ ਤੋਂ ਲੱਗਦਾ ਜਿਹੜੀ ਹੜਾਂਦੀਆਂ 라ਵੀ ਅਜੇ ਫਿਰ ਪ੍ਰਸਾਦ ਬੜੀ ਹੋ ਗਈ ਕਿਉਂਕਿ ਤੁਸੀਂ ਜ਼ਿਲ੍ਹੇ ਦੇਓ ਇੱਕ 라ਵੀ ਇੱਕ ਵਾਸੇ ਪਿਆ ਦਾ ਤੁਹਾਡੀ ਪ੍ਰਸ਼ਾਸਨੋ ਇੱਕ ਮੀਟਿੰਗ ਸੀਐਮ ਸਾਹਿਬ ਨਾਲ ਕਿਸ ਵਾਸਤੇ ਚੜੀਆ ਤੇ ਆ ਦੇਖੋ ਜੀ ਸਾਡੇ ਸਾਡੀਆਂ ਤੇ ਆਰੀਆਂ ਨੇ ਸਾਡੇ ਸਾਰੇ ਮੰਤਰੀ ਸਾਹਿਬਾਨ ਐਮਐਲਏ ਸਾਹਿਬਾਨ ਫੀਲਡ ਦੇ ਵਿੱਚ ਨੇ ਮੈਂ ਵੀ ਇਸ ਤੋਂ ਬਾਅਦ ਤਰਨਥਾ ਵੀ ਜਾ ਰਹੇ ਹਾਂ ਮੇਰੀ ਵੀ ਉਸੇ ਡਿਊਟੀ ਆ ਅਸੀਂ ਸਾਰੇ ਹੀ ਸਰਗਮਤੀ ਜਦੋਂ ਸੱਜੇ ਨਾਲ ਵੀ ਤੇ ਜਾ ਰਹੇ ਹਾਂ ਇਹ ਵੀ ਜਦੋਂ ਸੱਜੇ ਰਹੇ ਨੇ ਅਸੀਂ ਸਾਰਾ ਉਹਦੇ ਤੇ ਪੂਰੀ ਨਿਗਾਹ ਜੜੀ ਹੋਈ ਆ ਔਰ ਰਾਹਤਕਾਰ ਜਿਹੜੇ ਨੇ ਉਹਦੇ ਵਿੱਚ ਪੂਰੇ ਜਿਹੜੇ ਆ ਅਸੀਂ ਕਰ ਰਹੇ ਹਾਂ ਔਰ ਦਵਾਈ ਦਾ ਪ੍ਰਬੰਧ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਦਾ ਰਾਸ਼ਨ ਦਾ ਪ੍ਰਬੰਧ ਅਸੀਂ ਹਰ ਖਾੜ ਨੀ ਪੀਸ ਦੇ ਜਿਹੜੇ ਕਿ ਕਰਨੇ ਉਹਨਾਂ ਦੇ ਵਿੱਚ ਕੁਝ